Parneet Kaur ਦੇ ਵਿਰੋਧ ਦੇ ਦੌਰਾਨ ਕਿਸਾਨ ਦੀ ਮੌਤ ਮਾਮਲੇ ਦੇ ਵਿੱਚ ਐਕਸ਼ਨ। BJP ਲੀਡਰ ਹਰਵਿੰਦਰ ਸਿੰਘ ਹਰਪਾਲਪੁਰ ਦੇ ਖਿਲਾਫ FIR ਦਰਜ। ਸੀਐਮ ਬੋਲੇ, ਜੋ ਵੀ ਜ਼ਿੰਮੇਵਾਰ ਹੋਇਆ ਸਖਤ ਕਾਰਵਾਈ ਕਰਾਂਗੇ। ਹਰਵਿੰਦਰ ਸਿੰਘ ਹਰਪਾਲਪੁਰ ਨੇ ਆਪਣੇ ਖਿਲਾਫ ਲੱਗੇ ਇਲਜ਼ਾਮਾਂ ਨੂੰ ਨਕਾਰਿਆ। ਬੋਲੇ, ਮ੍ਰਿਤਕ ਕਿਸਾਨ ਨੂੰ ਕਿਸੇ ਨੇ ਵੀ ਨਹੀਂ ਦਿੱਤਾ ਸੀ ਧੱਕਾ, ਖੁਦ ਹੀ ਜ਼ਮੀਨ ਤੇ ਚੱਕਰ ਖਾ ਕੇ ਡਿੱਗੇ। FIR ਨੂੰ ਵੀ ਦੱਸਿਆ ਝੂਠੀ। News 18 ਤੇ ਪ੍ਰਤਾਪ ਸਿੰਘ ਬਾਜਵਾ ਦੀ ਖਡੂਰ ਸਾਹਿਬ ਸੀਟ ਨੂੰ ਲੈ ਕੇ ਭਵਿੱਖਬਾਣੀ। ਬੋਲੇ, ਕੁਲਬੀਰ ਜ਼ੀਰਾ ਦਾ ਜੇਲ੍ਹ ਦੇ ਵਿੱਚ ਬੈਠੇ ਸ਼ਖਸ ਦੇ ਨਾਲ ਮੁਕਾਬਲਾ, ਬਤੌਰ ਆਜ਼ਾਦ ਚੋਣ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ। ਡੇਰਾਬੱਸੀ ਪਹੁੰਚੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ। ਪਟਿਆਲਾ ਤੋਂ ਲੋਕ ਸਭਾ ਉਮੀਦਵਾਰ NK Sharma ਦੇ ਲਈ ਕਰ ਰਹੇ ਨੇ ਪ੍ਰਚਾਰ। ਨਿੱਜਰ ਕਤਲਕਾਂਡ ਨੂੰ ਲੈ ਕੇ ਵਿਦੇਸ਼ ਮੰਤਰੀ ਜੈ ਸ਼ੰਕਰ ਦਾ canada ਦੇ PM Trudeau ਤੇ ਨਿਸ਼ਾਨਾ। ਬੋਲੇ, ਭਾਰਤ ਤੇ ਇਲਜ਼ਾਮ ਲਗਾਉਣਾ ਉਹਨਾਂ ਦੀ ਸਿਆਸੀ ਮਜਬੂਰੀ। ਖਾਲਿਸਤਾਨ ਸਮਰਥਕਾਂ ਦਾ ਇੱਕ ਵੱਡਾ ਵਰਗ ਹੈ ਉੱਥੇ ਦਾ ਵੋਟ ਬੈਂਕ। ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਕਤਲ ਮਾਮਲੇ ਦੇ ਵਿੱਚ ਇੱਕ ਹੋਰ ਮੁਲਜ਼ਮ ਗ੍ਰਿਫਤਾਰ। ਗੈਂਗਸਟਰ ਸਵਰਨਦੀਪ ਨੂੰ ਗੋਇੰਦਵਾਲ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਈ ਜਲੰਧਰ ਪੁਲਿਸ। ਕਾਤਲਾਂ ਨੂੰ ਪਨਾਹ ਦੇਣ ਦਾ ਇਲਜ਼ਾਮ। ਖੰਨਾ 'ਚ 3 ਕਿਲੋਮੀਟਰ ਦੂਰ ਤੱਕ ਇਕੱਲਾ ਦੌੜਦਾ ਰਿਹਾ ਇੰਜਣ। ਚੱਲਦੀ ਟ੍ਰੇਨ ਦੇ ਨਾਲੋਂ ਹੋਇਆ ਵੱਖ, ਵਾਲ-ਵਾਲ ਬਚੀ ਹਜ਼ਾਰਾਂ ਯਾਤਰੀਆਂ ਦੀ ਜਾਨ। ਬਜਰੰਗ ਪੁਨੀਆ ਦੇ ਪੈਰਿਸ ਓਲੰਪਿਕ ਦੇ ਵਿੱਚ ਸ਼ਾਮਲ ਹੋਣ ਤੇ ਮੰਡਰਾਇਆ ਖਤਰਾ। ਡੋਪ ਟੈਸਟ ਨਾ ਦੇਣ ਤੇ NADA ਨੇ ਅਸਥਾਈ ਤੌਰ ਤੇ ਕੀਤਾ ਸਸਪੈਂਡ। ਨੈਸ਼ਨਲ ਟ੍ਰਾਇਲ ਦੇ ਦੌਰਾਨ ਪੁਨੀਆ ਨੇ ਨਹੀਂ ਦਿੱਤਾ ਸੀ ਸੈਂਪਲ। ਜੰਮੂ ਕਸ਼ਮੀਰ ਦੇ ਅਨੰਤਨਾਗ ਦੇ ਵਿੱਚ ਪੰਜਾਬ ਦਾ ਫੌਜੀ ਜਵਾਨ ਸ਼ਹੀਦ। ਗੁਰਦਾਸਪੁਰ ਦੇ ਪਿੰਡ ਸਰਾਵਾਂ ਦਾ ਰਹਿਣ ਵਾਲਾ ਸੀਗਾ ਲਾਂਸ ਨਾਇਕ ਗੁਰਪ੍ਰੀਤ ਸਿੰਘ। ਸਰਚ ਆਪਰੇਸ਼ਨ ਦੇ ਦੌਰਾਨ ਖੱਡ ਦੇ ਵਿੱਚ ਡਿੱਗੀ ਸੀ ਜਵਾਨਾਂ ਦੀ ਗੱਡੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪ੍ਰਵਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। hoshiarpur ਦੇ ਪਿੰਡ ਮੇਬਾ ਮਿਆਣੀ ਦੇ ਵਿੱਚ ਕਿਸਾਨ ਦਾ ਕਤਲ ਕਰ ਦਿੱਤਾ ਗਿਆ ਹੈ। ਕਿਸਾਨ ਯੋਧਾ ਸਿੰਘ ਦਾ ਕਤਲ ਕਰਕੇ ਲਾਸ਼ ਨੂੰ ਜੰਗਲ ਦੇ ਵਿੱਚ ਸੁੱਟਿਆ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਕਿਸਾਨ ਨੂੰ ਮੌਤ ਦੇ ਘਾਟ ਉਤਾਰਿਆ। ਘਰੋਂ ਖੇਤਾਂ ਦੇ ਵਿੱਚ ਪਾਣੀ ਲਗਾਉਣ ਦਰਅਸਲ ਕਿਸਾਨ ਗਿਆ ਸੀਗਾ। ਨਸ਼ਾ ਤਸਕਰਾਂ ਦੇ ਖਿਲਾਫ ਬੋਲਦਾ ਸੀਗਾ ਯੋਧਾ ਸਿੰਘ, ਜੋ ਪਿੰਡ ਵਾਸੀਆਂ ਦੇ ਵੱਲੋਂ ਕਿਹਾ ਗਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਉਸ ਦੇ ਵੱਲੋਂ ਆਵਾਜ਼ ਚੁੱਕੀ ਜਾਂਦੀ ਸੀ। ਇਸ ਦੇ ਵਿਚਾਲੇ ਹੀ ਇਸ ਕਿਸਾਨ ਦਾ ਕਤਲ ਕਰ ਦਿੱਤਾ ਗਿਆ। ਮੌਕੇ ਦੀਆਂ ਉਸ ਜਗ੍ਹਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਇੱਥੇ ਕਿ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨਾਲ ਹੀ ਮ੍ਰਿਤਕ ਕਿਸਾਨ ਦੀ ਫਾਈਲ ਤਸਵੀਰ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਿਸ ਦਾ ਕਿ ਨਾਮ ਯੋਧਾ ਸਿੰਘ ਦੱਸਿਆ ਜਾ ਰਿਹਾ ਹੈ। ਕਿਸਾਨ ਯੋਧਾ ਸਿੰਘ ਦਾ ਕਤਲ ਕੀਤਾ ਗਿਆ ਤੇ ਕਤਲ ਕਰਕੇ ਲਾਸ਼ ਨੂੰ ਇਹਨਾਂ ਹੀ ਜੰਗਲਾਂ ਦੇ ਵਿੱਚ ਸੁੱਟਿਆ ਗਿਆ, ਜਿੱਥੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ, ਅਧਿਕਾਰੀ, ਪਿੰਡ ਵਾਸੀ ਨਜ਼ਰ ਆ ਰਹੇ ਨੇ। ਇਸੇ ਜਗ੍ਹਾ ਤੇ ਦਰਅਸਲ ਕਿਸਾਨ ਯੋਧਾ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਘਰੋਂ ਖੇਤਾਂ ਦੇ ਵਿੱਚ ਪਾਣੀ ਲਗਾਉਣ ਦੇ ਲਈ ਗਿਆ ਸੀਗਾ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਖੁੱਲ੍ਹ ਕੇ ਆਪਣੀ ਆਵਾਜ਼ ਜਿਹੜੀ ਕਿ ਬੁਲੰਦ ਕਰਦਾ ਸੀਗਾ ਯੋਧਾ ਸਿੰਘ।
ਭਾਜੀ, ਮੈਂ ਜਦੋਂ ਆਉਣ ਡਿਆ ਤਾਂ ਸਕੂਟਰੀ ਇਹਦੀ ਡਿੱਗੀ ਤੇ ਸਕੂਟਰੀ ਵੇਖਣ ਲੱਗੇ, ਖੜੀ ਕਰਨ ਲੱਗੇ ਤੇ ਨਾਲ ਇਹ ਡਿੱਗਾ ਤੇ ਇਹਨੂੰ ਚੁੱਕਿਆ ਤਾਂ ਪਰ ਇਹ ਖਤਮ ਹੋ ਗਿਆ ਸੀ। ਤੇ ਫੋਨ ਫਾਨ ਕੀਤੇ, ਫਿਰ ਸਾਰਿਆਂ ਨੂੰ ਸੱਦ ਲਿਆ। ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਜੀ।
ਜੰਗਲਾਤ ਏਰੀਏ ਵਿੱਚ ਇੱਕ ਕੱਟ ਵੱਢ ਹੋਈ ਆ ਤਿੱਖੇ ਹਥਿਆਰਾਂ ਦੇ ਨਾਲ, ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ। ਉਸ ਸੰਬੰਧ ਵਿੱਚ ਡੀਐਸਪੀ ਦਸੂਹਾ ਐਂਡ ਐਸਐਚਓ, ਸਾਡੀਆਂ ਸੀਆਈਏ ਦੀਆਂ ਟੀਮਾਂ, ਅਸੀਂ ਇੱਥੇ ਪਹੁੰਚੇ ਹਾਂ ਔਰ ਕਰੀਬ ਜੋਧ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ, ਜਿਹੜੇ ਕਿ ਆਪਣੇ ਦਰਿਆ ਵਾਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ, ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ। ਉਹਦੇ ਸੰਬੰਧੀ ਐਫਆਈਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ।
hoshiarpur ਦੇ ਪਿੰਡ ਮੇਬਾ ਮਿਆਣੀ ਦੇ ਵਿੱਚ ਕਿਸਾਨ ਦਾ ਕਤਲ ਕੀਤਾ ਗਿਆ। ਕਿਸਾਨ ਯੋਧਾ ਸਿੰਘ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ। ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਕਿਸਾਨ ਨੂੰ ਮੌਤ ਦੇ ਘਾਟ ਉਤਾਰਿਆ। ਦੱਸਿਆ ਜਾ ਰਿਹਾ ਕਿ ਕਿਸਾਨ ਜਦੋਂ ਘਰੋਂ ਖੇਤਾਂ ਦੇ ਵਿੱਚ ਪਾਣੀ ਲਗਾਉਣ ਦੇ ਲਈ ਗਿਆ ਸੀਗਾ ਤੇ ਇਸੇ ਦੌਰਾਨ ਹੀ ਇਹ ਕਤਲ ਦੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਿੰਡ ਵਾਸੀਆਂ ਦਾ ਪੱਖ ਵੀ ਸਾਹਮਣੇ ਆਇਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਬੋਲਦਾ ਸੀਗਾ ਯੋਧਾ ਸਿੰਘ। ਫਿਲਹਾਲ ਆਪਣੇ ਆਪ ਦੇ ਵਿੱਚ ਇਹ ਮਾਮਲਾ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਹਮਲਾਵਰ ਕਾਤਲ ਕੌਣ ਨੇ, ਕਿਸ ਦੇ ਵੱਲੋਂ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੀ ਇਸ ਨੂੰ ਇਸੇ ਹੀ ਲਿਹਾਜ਼ ਦੇ ਨਾਲ, ਐਂਗਲ ਦੇ ਨਾਲ ਜੋੜ ਕੇ ਵੇਖਿਆ ਜਾਵੇ ਜੋ ਨਸ਼ਾ ਤਸਕਰਾਂ ਦੇ ਖਿਲਾਫ ਉਸ ਦੇ ਵੱਲੋਂ ਬੋਲਿਆ ਜਾਂਦਾ ਸੀਗਾ, ਕਿ ਉਸ ਦੇ ਲਿਹਾਜ਼ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਵੇਖਿਆ ਜਾਵੇ। ਫਿਲਹਾਲ ਪੁਲਿਸ ਦੇ ਵੱਲੋਂ ਹਰ ਐਂਗਲ ਤੋਂ ਜਿਹੜੀ ਕਿ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਦਰਅਸਲ hoshiarpur ਦੇ ਪਿੰਡ ਮੇਬਾ ਮਿਆਣੀ ਦੇ ਵਿੱਚ ਕਿਸਾਨ ਦਾ ਕਤਲ ਕੀਤਾ ਗਿਆ। ਕਤਲ ਕਰਕੇ ਲਾਸ਼ ਨੂੰ ਜੰਗਲਾਂ ਦੇ ਵਿੱਚ ਸੁੱਟਿਆ ਗਿਆ, ਜਿੱਥੇ ਦੀ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਇਸੇ ਜਗ੍ਹਾ ਤੇ ਇਸ ਲਾਸ਼ ਨੂੰ ਸੁੱਟ ਦਿੱਤਾ ਗਿਆ। ਫਾਈਲ ਤਸਵੀਰ ਵੀ ਤੁਹਾਨੂੰ ਵਿਖਾ ਰਹੇ ਹਾਂ ਕਿਸਾਨ ਯੋਧਾ ਸਿੰਘ ਦੀ, ਜਿਸ ਦਾ ਕਿ ਕਤਲ ਕੀਤਾ ਗਿਆ। ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਇਸ ਕਿਸਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਵੇਲੇ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਦੋਂ ਕਿਸਾਨ ਘਰੋਂ ਖੇਤਾਂ ਦੇ ਵਿੱਚ ਪਾਣੀ ਲਗਾਉਣ ਦੇ ਲਈ ਗਿਆ ਸੀਗਾ। ਪਿੰਡ ਵਾਸੀਆਂ ਦਾ ਪੱਖ ਜੋ ਹੁਣ ਤੱਕ ਸਾਹਮਣੇ ਆਇਆ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਯੋਧਾ ਸਿੰਘ ਬੋਲਦਾ ਸੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ 24 ਦੇ ਚੈਂਪੀਅਨ ਦੀ। ਡੇਰਾ ਬੱਸੀ ਪਹੁੰਚੀ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ। ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਐਨ.ਕੇ. ਸ਼ਰਮਾ ਦੇ ਲਈ ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰ ਰਹੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਡੇਰਾਬੱਸੀ ਦਰਅਸਲ ਪੰਜਾਬ ਬਚਾਓ ਯਾਤਰਾ ਪਹੁੰਚ ਚੁੱਕੀ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿਚਾਲੇ ਵੱਖ-ਵੱਖ ਹਲਕਿਆਂ ਦੇ ਵਿੱਚੋਂ ਲੰਘਦੀ ਹੋਈ, ਵੱਖ-ਵੱਖ ਹਲਕਿਆਂ ਦੇ ਵਿੱਚੋਂ ਗੁਜ਼ਰਦੀ ਹੋਈ ਆਖਰਕਾਰ ਇਹ ਕਾਫਲਾ ਜੋ ਪੰਜਾਬ ਬਚਾਓ ਯਾਤਰਾ ਦਾ ਡੇਰਾਬੱਸੀ ਪਹੁੰਚ ਚੁੱਕਾ ਹੈ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ। ਉੱਥੇ ਹੀ ਅਕਾਲੀ ਦਲ ਦੇ ਜੋ ਪਟਿਆਲਾ ਤੋਂ ਉਮੀਦਵਾਰ ਨੇ ਐਨ.ਕੇ. ਸ਼ਰਮਾ, ਉਹ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤੇ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਦਰਅਸਲ ਅਕਾਲੀ ਦਲ ਦੇ ਵੱਲੋਂ, ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਵੋਟਰਾਂ ਤੋਂ ਇਸੇ ਹੀ ਲਿਹਾਜ਼ ਦੇ ਨਾਲ ਵੋਟਾਂ ਮੰਗੀਆਂ ਜਾ ਰਹੀਆਂ ਨੇ ਕਿ ਅਕਾਲੀ ਦਲ ਸਥਾਨਕ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ ਤੇ ਜੋ ਅਕਾਲੀ ਭਾਜਪਾ ਸਰਕਾਰ ਵੇਲੇ ਕੰਮ ਉਸ ਵੇਲੇ ਕੀਤੇ ਗਏ, ਉਹ ਕੰਮ ਹੀ ਜਿਹੜੇ ਕਿ ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਗਿਣਾਏ ਜਾ ਰਹੇ ਨੇ। ਕਿਉਂਕਿ ਗੱਲ ਜੇਕਰ ਪਟਿਆਲਾ ਦੀ ਸਿਆਸੀ ਫਾਈਟ ਦੀ ਕੀਤੀ ਜਾਵੇ ਤਾਂ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ.ਕੇ. ਸ਼ਰਮਾ ਚੋਣ ਮੈਦਾਨ ਦੇ ਵਿੱਚ ਨੇ, BJP ਵੱਲੋਂ preneet kaur ਨੇ, ਕਾਂਗਰਸ ਨੇ ਡਾਕਟਰ ਧਰਮਵੀਰ ਗਾਂਧੀ ਤੇ ਦਾਅ ਖੇਡਿਆ, ਆਮ ਆਦਮੀ ਪਾਰਟੀ ਦੇ ਵੱਲੋਂ ਡਾਕਟਰ ਬਲਬੀਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਤੇ ਇਸ ਦੇ ਵਿਚਾਲੇ ਹੀ ਪੰਜਾਬ ਬਚਾਓ ਯਾਤਰਾ ਡੇਰਾਬੱਸੀ ਪਹੁੰਚੀ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਉਮੀਦਵਾਰ ਐਨ.ਕੇ. ਸ਼ਰਮਾ ਦੇ ਹੱਕ ਦੇ ਵਿੱਚ ਇਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ। ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਜਿਹੜੇ ਵਿਧਾਨ ਸਭਾ ਹਲਕੇ ਹੁਣ ਤੱਕ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਕਵਰ ਕੀਤੇ ਜਾ ਚੁੱਕੇ ਤੇ ਹੁਣ ਪੰਜਾਬ ਬਚਾਓ ਯਾਤਰਾ ਦਾ ਜੋ ਕਿ ਕਾਫਲਾ ਡੇਰਾਬੱਸੀ ਪਹੁੰਚ ਚੁੱਕਾ ਹੈ, ਇਸ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ।
ਸਾਡੇ ਜਥੇਦਾਰ ਜੀ ਸਭ ਤੋਂ ਪੁਰਾਣੇ, ਆਓ ਜੀ ਜੋਗਿੰਦਰ ਜੀ ਇੱਧਰ ਆਏ। ਲਾਖਨ ਜੀ ਨੇ ਇੱਕ ਦਿਨ ਅੱਧੀ ਰਾਤ ਫੋਨ ਕਰਿਆ ਜੀ, ਮੈਂ ਚੱਕ ਲਿਆ। ਮੈਨੂੰ ਕਹਾ ਮੈਂ ਤਾਂ ਚੈੱਕ ਕਰੂੰਗਾ ਵੀ ਦੋਵੇਂ ਠਾਵਾਂ ਕਿ ਨਹੀਂ ਠਾਵਾਂ। ਆਇਓ ਲਾਖਨ ਜੀ। ਡਾਕਟਰ ਸਾਹਿਬ ਆ ਜੀ, ਇਹ ਸਾਡੀ ਟੀਮ ਆ ਜੀ। ਇਸ ਪਿੰਡ ਤੋਂ ਆਪਾਂ 3-4 ਹਜ਼ਾਰ ਵੋਟ ਨਾਲ ਜਿੱਤੇ ਸਾਰੀ ਟੀਮ। ਆਜੋ ਜੀ, ਆਜੋ ਲਖਨ ਜੀ, ਉੱਪਰ ਆਜੋ। Thank you, ਉੱਪਰ ਆਜੋ ਜੀ। ਸਾਰੇ ਫੋਟੋ ਜਰਾ ਸਾਰਾ। ਆਜੋ ਜੈ ਜੀ, ਆਜਾ ਕਿ ਬਲਜੀਤ ਆ ਜਾ ਉਧਰ ਕੀ ਜੀ, ਕੱਲੇ ਕੱਲੇ ਆਜੋ, 2 ਮਿੰਟ ਬਸ ਰੋਕ ਲਿਓ ਯਾਰ, ਆਪਣੀ ਥੋੜੀ ਹੋ ਰਹਿ ਗਈ ਇਸ ਤਰ੍ਹਾਂ ਦੀ। ਆਇਓ, ਹੋ ਗਿਆ। Thank you, thank you. IT Ravi, ਬਾਕੀਆਂ ਕੀ ਉਧਰ ਜਾਣਦੇ ਯਾਰ, ਜੈ ਹੋ ਗਈ ਤੇਰੀ। ਆਇਓ। ਇਹ ਪਿੰਡ ਭਾਖਰਪੁਰ ਮਹਾਨ ਸ਼ਹੀਦ ਬਖਤਾਵਰ ਸਿੰਘ ਦਾ ਪਿੰਡ ਆ, ਜਿਸ ਨੂੰ ਧਰਮ ਯੁੱਧ ਮੋਰਚੇ 'ਚ ਇੱਥੇ ਸ਼ਹੀਦ ਕਰ ਜਾਂਦਾ। ਆਜੋ ਜੈਬ ਜੀ, ਆਜੋ ਡਾਕਟਰ ਸਾਹਿਬ।
ਸੋ ਡੇਰਾਬੱਸੀ ਦੀਆਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਪਹੁੰਚੀ ਹੋਈ ਹੈ। ਸੁਖਬੀਰ ਸਿੰਘ ਬਾਦਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਅਕਾਲੀ ਦਲ ਦੇ ਉਮੀਦਵਾਰ ਐਨ.ਕੇ. ਸ਼ਰਮਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਿੱਜਰ ਕਤਲਕਾਂਡ ਨੂੰ ਲੈ ਕੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦਾ canada ਦੇ ਪੀਐਮ ਟਰੂਡੋ ਤੇ ਨਿਸ਼ਾਨਾ। ਐਸ ਜੈਸ਼ੰਕਰ ਦੇ ਵੱਲੋਂ ਕਿਹਾ ਗਿਆ ਕਿ ਭਾਰਤ ਤੇ ਇਲਜ਼ਾਮ ਲਗਾਉਣਾ ਉਹਨਾਂ ਦੀ ਸਿਆਸੀ ਮਜਬੂਰੀ ਹੈ। ਜਿਵੇਂ ਹੀ canada ਦੇ ਵਿੱਚ ਚੋਣਾਂ ਆ ਰਹੀਆਂ ਨੇ, ਉਹ ਵੋਟ ਬੈਂਕ ਦੀ ਸਿਆਸਤ ਦੇ ਵਿੱਚ ਸ਼ਾਮਲ ਹੋ ਗਏ ਨੇ। canada ਦੇ ਵਿੱਚ ਹੁਕਮਰਾਨ ਪਾਰਟੀ ਦੇ ਕੋਲ ਬਹੁਮਤ ਨਹੀਂ ਹੈ। ਐਸ ਜੈਸ਼ੰਕਰ ਦੇ ਵੱਲੋਂ ਵੱਡਾ ਹਮਲਾ ਬੋਲਿਆ ਗਿਆ canada ਸਰਕਾਰ ਤੇ। ਉਹਨਾਂ ਨੇ ਕਿਹਾ ਕਿ canada ਦੇ ਵਿੱਚ ਹੁਕਮਰਾਨ ਪਾਰਟੀ ਦੇ ਕੋਲ ਬਹੁਮਤ ਨਹੀਂ ਹੈ। canada ਦੀਆਂ ਕੁਝ ਪਾਰਟੀਆਂ ਖਾਲਿਸਤਾਨ ਸਮਰਥਕਾਂ ਤੇ ਨਿਰਭਰ ਨੇ। ਖਾਲਿਸਤਾਨ ਸਮਰਥਕਾਂ ਦਾ ਇੱਕ ਵੱਡਾ ਵਰਗ ਹੈ, canada ਦੇ ਲੋਕਤੰਤਰ ਦਾ ਇਸਤੇਮਾਲ ਕਰ ਰਿਹਾ ਹੈ। ਇੱਕ ਲੌਬੀ ਬਣਾਈ ਜਾ ਰਹੀ ਹੈ ਤੇ ਉਹ ਵੋਟ ਬੈਂਕ ਬਣ ਗਿਆ ਹੈ। canada ਨਾ ਤਾਂ ਕੋਈ ਸਬੂਤ ਦੇ ਰਿਹਾ ਅਤੇ ਨਾ ਹੀ ਸਹਿਯੋਗ ਕਰ ਰਿਹਾ ਹੈ। ਜੈਸ਼ੰਕਰ ਨੇ ਟਰੂਡੋ ਦੇ ਇਲਜ਼ਾਮਾਂ ਨੂੰ ਬੇਤੁਕਾ ਅਤੇ ਪ੍ਰੇਰਿਤ ਦੱਸਿਆ। ਭਾਰਤ ਨੇ canada ਤੋਂ 25 ਲੋਕਾਂ ਦੀ ਹਵਾਲਗੀ ਦੀ ਮੰਗ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਖਾਲਿਸਤਾਨ ਸਮਰਥਕ ਨੇ, ਪਰ ਉਸ ਤੇ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਸੋ ਐਸ ਜੈਸ਼ੰਕਰ ਦੇ ਵੱਲੋਂ canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਨਿਸ਼ਾਨਾ ਸਾਧਿਆ ਗਿਆ ਹੈ, ਜੋ ਕਿ ਲਗਾਤਾਰ canada ਦੇ ਪ੍ਰਧਾਨ ਮੰਤਰੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਉਸ ਤੇ ਐਸ ਜੈਸ਼ੰਕਰ ਦੇ ਵੱਲੋਂ ਪਲਟਵਾਰ ਕੀਤਾ ਗਿਆ। ਐਸ ਜੈਸ਼ੰਕਰ ਦਾ ਕਹਿਣਾ ਹੈ ਕਿ ਭਾਰਤ ਤੇ ਇਲਜ਼ਾਮ ਲਗਾਉਣਾ ਉਹਨਾਂ ਦੀ ਸਿਆਸੀ ਮਜਬੂਰੀ ਹੈ। ਜਿਵੇਂ canada ਦੇ ਵਿੱਚ ਚੋਣਾਂ ਆ ਰਹੀਆਂ ਨੇ, ਉਹ ਵੋਟ ਬੈਂਕ ਦੀ ਸਿਆਸਤ ਦੇ ਵਿੱਚ ਸ਼ਾਮਲ ਹੋ ਗਏ ਨੇ। canada ਦੇ ਵਿੱਚ ਹੁਕਮਰਾਨ ਪਾਰਟੀ ਦੇ ਕੋਲ ਬਹੁਮਤ ਨਹੀਂ ਹੈ।
Our biggest problem right now is in Canada, because in Canada, actually, today the party in power in Canada, other parties in Canada have given these kinds of extremism, separatism, advocates of violence a certain legitimacy in the name of free speech. See, when you tell them something, their answer is, no, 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 we are a democracy, but it is free speech. Okay, I mean, somebody may have been arrested, their police may have done some investigation. But the fact is, number of gangland people, number of people with organized crime links from Punjab have been made welcome in Canada. We have been telling Canada, saying, look, these are wanted criminals from India. You have given them visas, they have come, many of them in false documentation. And yet you allow them to live there. If you decide to import for political purposes people with very dubious, actually very negative background, there will be issues. They have, in some cases, created problems in their own country as a result of their own policies. No, why would we fear? I mean, if something happened there, it is for them to worry about.
ਰੁਖ ਕਰਾਂਗੇ ਅਗਲੀ ਖਬਰ ਦਾ। ਜੰਮੂ ਕਸ਼ਮੀਰ ਦੇ ਅਨੰਤਨਾਗ ਦੇ ਵਿੱਚ ਪੰਜਾਬ ਦਾ ਫੌਜੀ ਜਵਾਨ ਸ਼ਹੀਦ ਹੋ ਗਿਆ। ਗੁਰਦਾਸਪੁਰ ਦੇ ਪਿੰਡ ਸਰਾਵਾਂ ਦਾ ਰਹਿਣ ਵਾਲਾ ਸੀਗਾ ਗੁਰਪ੍ਰੀਤ ਸਿੰਘ। ਲਾਂਸ ਨਾਇਕ ਗੁਰਪ੍ਰੀਤ ਸਿੰਘ 19 RR Anantnag ਦੇ ਵਿੱਚ ਜੋ ਕਿ ਤਾਇਨਾਤ ਸੀਗਾ। ਸਰਚ ਆਪਰੇਸ਼ਨ ਦੇ ਦੌਰਾਨ ਦਰਅਸਲ ਜਵਾਨਾਂ ਦੀ ਗੱਡੀ ਜੋ ਕਿ ਖੱਡ ਦੇ ਵਿੱਚ ਜਾ ਡਿੱਗੀ। ਹਾਦਸੇ ਦੇ ਵਿੱਚ ਗੱਡੀ ਦੇ ਵਿੱਚ ਸਵਾਰ 8 ਜਵਾਨ ਵੀ ਜ਼ਖਮੀ ਹੋਏ ਨੇ। ਸੋ ਜੰਮੂ ਕਸ਼ਮੀਰ ਦੇ ਅਨੰਤਨਾਗ ਦੇ ਵਿੱਚ ਪੰਜਾਬ ਦਾ ਫੌਜੀ ਜਵਾਨ ਸ਼ਹੀਦ ਹੋਇਆ, ਜਿਸ ਜਵਾਨ ਦੀਆਂ ਅਸੀਂ ਤੁਹਾਨੂੰ ਫਾਈਲ ਤਸਵੀਰਾਂ ਵਿਖਾ ਰਹੇ ਹਾਂ। ਉੱਥੇ ਪਰਿਵਾਰ ਦੀਆਂ, ਘਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਸਥਾਨਕ ਵਾਸੀ, ਪਿੰਡ ਵਾਸੀ, ਨੇੜੇ ਤੇੜੇ ਦੇ ਲੋਕ ਜਿਹੜੇ ਕਿ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਹੋਏ ਨੇ। ਦਰਅਸਲ ਗੁਰਦਾਸਪੁਰ ਦੇ ਪਿੰਡ ਸਰਾਵਾਂ ਦਾ ਰਹਿਣ ਵਾਲਾ ਸੀਗਾ ਗੁਰਪ੍ਰੀਤ ਸਿੰਘ, ਲਾਂਸ ਨਾਇਕ ਗੁਰਪ੍ਰੀਤ ਸਿੰਘ 19 RR Anantnag ਦੇ ਵਿੱਚ ਜੋ ਕਿ ਤਾਇਨਾਤ ਸੀਗਾ ਤੇ ਸਰਚ ਆਪਰੇਸ਼ਨ ਦੇ ਦੌਰਾਨ ਜਵਾਨਾਂ ਦੀ ਗੱਡੀ ਅਚਾਨਕ ਖੱਡ ਦੇ ਵਿੱਚ ਜਾ ਡਿੱਗਦੀ ਹੈ। ਇਸੇ ਦੌਰਾਨ ਹੀ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਗੱਡੀ ਦੇ ਵਿੱਚ ਸਵਾਰ 8 ਜਵਾਨ ਵੀ ਜ਼ਖਮੀ ਹੋ ਗਏ। ਚੰਡੀਗੜ੍ਹ ਦੇ ਬਹੁ ਚਰਚਿਤ ਸਿੱਪੀ ਸਿੱਧੂ ਕਤਲ ਕੇਸ ਦੇ ਵਿੱਚ ਕਲਿਆਣੀ ਸਿੰਘ ਦੇ ਖਿਲਾਫ ਦੋਸ਼ ਆਇਦ ਹੋਏ ਨੇ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਦੋਸ਼ ਤੈਅ ਕੀਤੇ ਨੇ। ਕਲਿਆਣੀ ਤੇ ਕਤਲ ਦਾ ਮੁਕੱਦਮਾ ਚੱਲੇਗਾ। ਕਤਲ, ਸਬੂਤ ਮਿਟਾਉਣ ਅਤੇ ਸਾਜ਼ਿਸ਼ ਰਚਣ ਦਾ ਕੇਸ ਚੱਲੇਗਾ। ਸੀਬੀਆਈ ਨੇ ਕਲਿਆਣੀ ਨੂੰ ਜੂਨ 2022 ਦੇ ਦਰਅਸਲ ਗ੍ਰਿਫਤਾਰ ਕੀਤਾ ਸੀ। ਸਤੰਬਰ 2015 ਦੇ ਵਿੱਚ ਨੈਸ਼ਨਲ ਸ਼ੂਟਰ ਅਤੇ ਹਾਈ ਕੋਰਟ ਦੇ ਵਕੀਲ ਸਿੱਪੀ ਸਿੱਧੂ ਦੀ ਚੰਡੀਗੜ੍ਹ ਸੈਕਟਰ 27 ਦੇ ਇੱਕ ਪਾਰਕ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਦੇ ਵਿੱਚ ਪਹਿਲਾਂ ਚੰਡੀਗੜ੍ਹ ਪੁਲਿਸ ਅਤੇ ਫਿਰ ਸੀਬੀਆਈ ਕਰੀਬ 6 ਸਾਲ ਜਾਂਚ ਕਰਦੀ ਰਹੀ। ਸੀਬੀਆਈ ਨੇ 2022 ਦੇ ਵਿੱਚ ਕਲਿਆਣੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ, ਪਰ ਹੁਣ ਤੱਕ ਮੁਲਜ਼ਮਾਂ ਦੇ ਖਿਲਾਫ ਕੇਸ ਨਹੀਂ ਚੱਲ ਸਕਿਆ। ਹੁਣ ਆਖਰਕਾਰ ਕਲਿਆਣੀ ਤੇ ਦੋਸ਼ ਆਇਦ ਹੋ ਗਏ ਨੇ। ਕਲਿਆਣੀ ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੀ ਕਾਰਜਕਾਰੀ ਜੱਜ ਸਬੀਨਾ ਦੀ ਧੀ ਹੈ। ਇਲਜ਼ਾਮ ਨੇ ਕਿ ਸਿੱਪੀ ਦਾ ਕਤਲ ਉਸਨੇ ਕਰਵਾਇਆ। ਇਸ ਦੇ ਪਿੱਛੇ ਵਜ੍ਹਾ ਪ੍ਰੇਮ ਪ੍ਰਸੰਗ ਦੱਸਿਆ ਗਿਆ। ਕਲਿਆਣੀ ਅਤੇ ਸਿੱਪੀ ਲੰਬੇ ਸਮੇਂ ਦੇ ਦੋਸਤ ਸਨ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲਵ ਰਿਲੇਸ਼ਨ ਦੇ ਵਿੱਚ ਸਨ। ਕਲਿਆਣੀ ਸਿੱਪੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਸਿੱਪੀ ਨੇ ਇਨਕਾਰ ਕਰ ਦਿੱਤਾ ਸੀਗਾ। ਇਸ ਤੋਂ ਇਲਾਵਾ ਇਹ ਕਿਹਾ ਜਾਂਦਾ ਹੈ ਕਿ ਸਿੱਪੀ ਨੇ ਕਲਿਆਣੀ ਦੀਆਂ ਕੁਝ ਇਤਰਾਜ਼ਯੋਗ ਤਸਵੀਰਾਂ ਉਸ ਦੇ ਮਾਪਿਆਂ ਨੂੰ ਦਿਖਾ ਦਿੱਤੀਆਂ ਸਨ, ਜਿਸ ਦੇ ਕਾਰਨ ਕਲਿਆਣੀ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ ਸੀਗਾ। ਸਿੱਪੀ ਦੇ ਪਰਿਵਾਰ ਦੇ ਮੁਤਾਬਿਕ ਕਲਿਆਣੀ ਨੇ ਹੀ ਸਿੱਪੀ ਨੂੰ ਮਿਲਣ ਦੇ ਲਈ ਬੁਲਾਇਆ ਸੀਗਾ, ਜਿਸ ਤੋਂ ਬਾਅਦ ਉਸ ਦੀ ਲਾਸ਼ ਬਰਾਮਦ ਹੋਈ।
ਦੇ ਛੋਟੇ ਭਰਾ ਜੀਪੀ ਸਿੱਧੂ, ਉਹਨਾਂ ਦੀ ਮਦਰ, ਇਹ ਬਹੁਤ ਲੰਬੀ ਲੜਾਈ ਇਹਨਾਂ ਨੇ ਲੜੀ ਹੈ। ਹਾਲਾਂਕਿ ਹੁਣ ਚਾਰਜੇਸ ਫਰੇਮ ਹੋਏ ਹੈ, ਅੱਗੇ ਦੇਖਣਾ ਹੋਵੇਗਾ ਕਿਸ ਤਰ੍ਹਾਂ ਦੇ ਟ੍ਰਾਇਲ ਜਿਹੜੇ ਚੱਲਣਗੇ। ਜੀਪੀ ਜੀ, ਕਿਉਂਕਿ 4 ਮਈ ਨੂੰ ਚਾਰਜੇਸ ਫਰੇਮ ਹੋਏ ਨੇ, ਤੁਸੀਂ ਲਗਾਤਾਰ ਲੜ ਰਹੇ ਹੋ, ਮਾਤਾ ਜੀ ਵੀ ਨਾਲ ਜਾਂਦੇ ਆ। ਹੁਣ ਇਸ ਵਾਰੀ ਜਿਹੜੇ ਚਾਰਜੇਸ ਫਰੇਮ ਹੋਏ ਆ, ਉਹਦੇ ਵਿੱਚ ਪੁਆਇੰਟ ਜਿਹੜੇ ਮੇਨ ਮੇਨ ਨੇ, ਉਹ ਕਿਸ ਤਰ੍ਹਾਂ ਦੇ ਦੇਖੇ ਗਏ?
ਦੇਖੋ ਜੀ, ਮੈਂ ਬਾਹਲੀ ਲੰਬੀ ਚੌੜੀ ਨਹੀਂ ਗੱਲ ਕਰੂੰਗਾ। ਬਹੁਤ ਹੀ ਮੇਰੇ ਵੱਡੇ ਭਾਈ ਸਾਹਿਬ ਸੀਗੇ ਸਿੱਪੀ ਸਿੱਧੂ। He got murdered on 20 September 2015. Approximately around 8.5 ਸਾਲ ਬਾਅਦ ਕੱਲ ਬਹੁਤ ਹੀ ਵੱਡੀ ਡਿਵੈਲਪਮੈਂਟ ਹੋਈ ਹੈ। Charges have been framed against the main accused Kalyani Singh, who is the daughter of Justice Sabina, and charges have been framed under sections 302, 120B criminal conspiracy and 201 destruction of evidence.
ਜੀ, ਇਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈਗੀ ਹੈ ਐਡ ਕੀਤੀ ਗਈ ਹੈ?
ਹਾਂਜੀ।
ਕਿਉਂਕਿ ਤੁਸੀਂ ਚਾਰਜ ਸ਼ੀਟ ਆਰਡਰ ਦੀ ਜਿਹੜੀ ਕਾਪੀ ਹੈ, ਤੁਸੀਂ ਵੀ ਸੀਗੇ ਉੱਥੇ, ਪੁਆਇੰਟ ਟੂ ਪੁਆਇੰਟ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਦੀ ਚੀਜ਼ਾਂ ਦਾ ਜ਼ਿਕਰ ਕੀਤਾ?
ਦੇਖੋ ਜੀ, ਇਹਨਾਂ ਨੇ ਜਿਹੜੀ ਸੀਬੀਆਈ ਹੈ, ਇਹਨਾਂ ਨੇ 15 ਜੂਨ 2022 ਕਲਿਆਣੀ ਨੂੰ ਅਰੈਸਟ ਹੋ ਗਿਆ ਸੀਗੀ। ਉਸ ਤੋਂ ਬਾਅਦ ਸ਼ੀ ਵਾਸ ਇਹਨੂੰ ਜ਼ਮਾਨਤ ਮਿਲ ਗਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਚਲਾਨ ਪੇਸ਼ ਕੀਤਾ ਸੀ 12 ਸਤੰਬਰ 2022। ਹੁਣ ਚਲਾਨ specifically they have mentioned in the challan that she fired two gun shots on my brother and ਇਸ ਤੇ ਇਹਨੇ ਮਰਡਰ ਕੀਤਾ ਹੈ, ਇੱਕ ਨਾਲ ਇਹਦੇ ਹੋਰ ਬੰਦਾ ਸੀਗਾ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਬੰਦਾ ਕੌਣ ਸੀਗਾ? ਹੁਣ ਇਹਦਾ ਕੋਈ ਖੁਲਾਸਾ ਹੋਇਆ?
ਦੇਖੋ ਜੀ, ਆਹ ਸਾਨੂੰ ਤਾਂ ਪਤਾ ਹੈ, ਕਿਹੜੀਆਂ ਸਾਰੀਆਂ ਗੱਲਾਂ ਪਤਾ ਹੈ, ਬਟ ਜਿਹੜੀ ਚਾਰਜ ਸ਼ੀਟ 'ਚ ਹੈ, ਚਾਰਜ ਸ਼ੀਟ 'ਚ ਇਹਨੇ ਨਹੀਂ ਡਿਸਕਲੋਜ਼ ਕੀਤਾ ਕੌਣ ਬੰਦਾ ਸੀਗਾ, ਬਟ ਤਈ ਇਸ ਤੇ ਇਹਦੇ ਕੱਲੀ ਨੂੰ ਅਕਿਊਜ਼ ਬਣਾਇਆ। She has been only made one accused.
ਠੀਕ ਹੈ।
ਹਾਂਜੀ।